ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਰੋੜਾ ਬੁਟਰ ਪ੍ਰਤਾਪ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਾਹਨੂੰਵਾਨ। ਮੈਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਵੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਤੇ ਸਾਰਿਆਂ ਨੇ ਬੜੇ ਮਾਣ ਨਾਲ ਮੈਨੂੰ ਸਰਪੰਚ ਬਣਾਇਆ ਵੀ ਚਲੋ ਨੌਜਵਾਨ ਮੁੰਡੇ ਬਣਾਉਣਾ, ਪਿੰਡ ਦੇ ਕੰਮ ਕਰਨਗੇ। ਉਹਨਾਂ ਵਿੱਚ ਅਸੀਂ ਬਹੁਤ ਸਾਰੇ ਕੰਮ ਪਿੰਡ ਦੇ ਕੰਮ ਕੀਤੇ ਵੀ, ਜਿੱਦਾਂ ਕਿ ਅਸੀਂ ਫਿਰਨੀ ਬਣਾਤੀ ਆ ਤੇ ਕੁਝ ਇੰਟਰਲੋਕ ਲਗਾਈ ਆ, ਕੁਝ ਸੀਵਰੇਜ ਦੇ ਕੰਮ ਹੀ ਜਿਹੜੇ ਕਰਨ ਵਾਲੇ ਅਸੀਂ ਕੀਤੇ ਆ। ਬਹੁਤ ਸਾਰੇ ਕੰਮ ਇਹ ਪਿੰਡ ਦੇ ਜਿਹੜੇ ਉਹ ਕਰਨ ਵਾਲੇ ਹੈ ਰਹਿੰਦੇ ਵੀ ਆ। ਤੇ ਅਜੇ ਇੱਕ ਸਾਲ ਹੀ ਹੋਇਆ ਵਾ ਸਾਨੂੰ ਸਰਪੰਚ ਬਣਿਆ ਨੂੰ ਤੇ ਬਹੁਤ ਜਲਦੀ ਅਸੀਂ ਬਾਕੀ ਦੇ ਕੰਮ ਜਿਹੜੇ ਰਹਿੰਦੇ ਆ ਉਹ ਕਰਾਂਗੇ। ਉਹਦੇ ਵਿੱਚ ਸਾਡੇ ਪਿੰਡ ਦੇ ਜਿੱਦਾਂ ਗਰਾਊਂਡ ਦਾ ਕੰਮ ਆ, ਪਾਰਕਿੰਗ ਆ, ਤੇ ਆਪਣੇ ਲਾਈਟਾਂ ਲੱਗਣ ਵਾਲੀਆਂ ਵਾ, ਉਹ ਰਸਤੇ ਆ ਡੇਰਿਆਂ ਨੂੰ ਜਾਂਦੇ ਜਾਂ ਕੋਈ ਪਿੰਡ ਦੇ ਵਿੱਚ ਵਾ, ਉਹ ਅਸੀਂ ਛੇਤੀ ਕਰਾਂਗੇ। ਇੱਕ ਸਾਡੇ ਆਪਣੇ ਪਾਰਕਿੰਗ ਦਾ ਤਾਂ ਹੈ ਹੀ ਹੈ ਵਾ, ਇੱਕ ਡਿਸਪੈਂਸਰੀ ਦਾ ਵਾ ਸਾਡਾ ਕੰਮ ਜਿਹੜਾ ਅਸੀਂ ਚਾਹੁੰਦੇ ਸਾਡੇ ਪਿੰਡ 'ਚ ਆਵੇ।
ਜੀ।
ਹਾਂਜੀ।
ਸੋ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਹੁੰਦੀ ਹੈ, ਡਿਸਪੈਂਸਰੀ ਹੁੰਦੀ ਹੈ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਆ?
ਨਹੀਂ, ਫਿਲਹਾਲ ਤੇ ਨਹੀਂ ਜੀ ਹੈਗੀ। ਉਹਦਾ ਮਤਲਬ ਅਸੀਂ ਵੀ ਇਹੋ ਸੋਚਿਆ ਵਾ ਵੀ ਜਿੱਦਾਂ ਪਾਰਕਿੰਗ ਵਗੈਰਾ ਬਣੇ, ਉਹਦੇ ਵਿੱਚ ਓਪਨ ਮਤਲਬ ਪੰਘੂੜੇ ਲੱਗ ਜਾਣ ਬੱਚਿਆਂ ਲਈ, ਓਪਨ ਜਿਮ ਬਣ ਜੇ। ਤੇ ਫਿਲਹਾਲ ਤੇ ਨਹੀਂ ਹੈਗੇ, ਪਰ ਅਸੀਂ ਸੋਚਿਆ ਵਾ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਬਾਕੀ ਸਾਡੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਉਹਨਾਂ ਨੇ ਅਸੀਂ ਦੱਸਿਆ ਵੀ ਮਤਲਬ ਸਾਡੇ ਆਹ ਆਹ ਕੰਮ ਹੋਣ ਵਾਲੇ ਆ। ਉਹਨਾਂ ਨੇ ਬਹੁਤ ਸਾਨੂੰ ਯਕੀਨ ਦਿਵਾਇਆ ਵਾ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਜਲਦ ਤੋਂ ਜਲਦ ਜਿਹੜੇ ਆ ਇਹ ਸਾਰੇ ਕੰਮ ਜਿਹੜੇ ਆ ਕੰਪਲੀਟ ਕਰ ਦਾਂਗੇ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਸ ਤਰ੍ਹਾਂ ਦੀ ਸਮੱਸਿਆ ਹੈਗੀ ਹੈ?
ਹਾਂਜੀ, ਸਾਡੇ ਪਿੰਡ 'ਚ ਇਹ ਸਮੱਸਿਆ ਹੈ ਵਾ, ਕਾਫੀ ਹੱਦ ਤੱਕ ਬਣੇ ਆ, ਨਵੇਂ ਬਣਨ ਵਾਲੇ ਤਾਂ ਘੱਟ ਹੀ ਆ ਸਾਡੇ ਪਿੰਡ ਬਣੇ ਹੈਗੇ ਆ। ਹਾਂ, ਉਹਨਾਂ ਵਿੱਚ ਨਾਮ ਆ ਜਿਹੜੇ ਐਡ ਹੋਣ ਵਾਲੇ ਕਾਫੀ ਆ, ਜਿੱਦਾਂ ਕੋਈ ਕਿਸੇ ਲੜਕੀ ਦਾ ਵਿਆਹ ਹੋਇਆ, ਇੱਥੇ ਆਈ ਆ, ਉਹਦਾ ਪਿੱਛੇ ਨਹੀਂ ਸੀਗਾ ਬਣਿਆ, ਮਤਲਬ ਇੱਥੇ ਵੀ ਨਹੀਂ ਸੀਗਾ ਬਣ ਰਿਹਾ। ਤੇ ਕੋਈ ਬੱਚੇ ਆ ਨਵੇਂ ਜੰਮੇ ਆ, ਉਹਨਾਂ ਦਾ ਰਹਿੰਦੇ ਬਣਨ ਵਾਲੇ। ਹਾਂ, ਹੁਣ ਸਰਕਾਰ ਨੇ ਕੀਤਾ ਸੀਗਾ ਵੀ ਜਿਹੜੀ ਮਗਰ ਬਣਿਆ ਵਾ ਕਿ ਲੜਕੀ ਦਾ ਦੂਸਰੇ ਪਿੰਡ ਵਿੱਚ ਚਲ ਗਈ ਆ, ਉਹ ਚੇਂਜ ਹੋਣ ਡਿਆ ਸੀਗਾ। ਤੇ ਦੂਸਰੀ ਵੀ ਗੱਲਬਾਤ ਹੋਈ, ਕਹਿੰਦੇ ਆ ਜਲਦ ਤੋਂ ਜਲਦ ਅਸੀਂ ਲੈ ਕੇ ਆਵਾਂਗੇ, ਮਤਲਬ ਜਿਹੜੇ ਕਾਰਡ ਨਹੀਂ ਬਣੇ ਉਹਨਾਂ ਨੂੰ ਬਣਾਉਣ ਦਾ। ਵੇਖੋ ਸਰਕਾਰ ਦਾ ਕੀ ਪਲਾਨ ਆ ਵੀ ਕਿੰਨੀ ਛੇਤੀ ਛੇਤੀ ਲੈ ਕੇ ਆਉਂਦੀ ਹੈ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਇਹ ਨਹੀਂ, ਸਰਪੰਚ ਦੀ ਜ਼ਿੰਮੇਵਾਰੀ ਤਾਂ ਇਹ ਹੁੰਦੀ ਆ, ਪਹਿਲਾਂ ਤਾਂ ਗੱਲ ਵੀ ਇਹ ਥਾਣੇ ਤੱਕ ਫੈਸਲਾ ਜਾਈ ਨਾ। ਹੈਂ, ਅਸੀਂ ਜਦੋਂ ਦਾ ਮੈਂ ਸਰਪੰਚ ਬਣਿਆ ਵਾਂ, ਇਹ ਮੈਨੂੰ ਉਮੀਦ ਆ ਵੀ ਅਸੀਂ ਥਾਣੇ ਆਪਣੇ ਪਿੰਡ ਦੇ ਕਿਸੇ ਨਿੱਜੀ ਫੈਸਲੇ ਝਗੜੇ ਕਰਕੇ ਜਾਂ ਕਿਸੇ ਦੀ ਆਪਸ ਵਿੱਚ ਰੰਜਿਸ਼ ਕਰਕੇ ਨਹੀਂ ਗਏ, ਅਤੇ ਆਉਣ ਵਾਲੇ ਸਮੇਂ ਵਿੱਚ ਵੀ ਨਹੀਂ ਗੇ ਜਾਵਾਂਗੇ। ਹਾਂ, ਕੋਈ ਬਾਹਰ ਦੇ ਨਾਲ ਕਿਤੇ ਹੋ ਜਾਂਦੀ ਆ, ਤੂੰ ਕਿਤੇ ਕਿਸੇ ਦਾ ਮਾੜਾ ਮੋਟਾ ਐਕਸੀਡੈਂਟ ਹੋ ਗਿਆ ਜਾਂ ਕੋਈ ਪੈਲੀ ਬੰਨੇ ਦਾ ਹੋ ਜਾਂਦਾ, ਲਾਂਭਲੇ ਪਿੰਡਾਂ ਵਿੱਚ ਸਾਡੇ ਪਿੰਡ ਦੇ ਪੈਲੀ ਲਈ ਆ, ਅਤੇ ਉਹਦਾ ਮਸਲਾ ਅਜੇ ਤੱਕ ਤਾਂ ਨਹੀਂ ਇੱਦਾਂ ਕੋਈ ਖਾਸ, 19-21 ਦਾ ਹੁੰਦੀ ਰਹਿੰਦੀ ਆ। ਉਹਦਾ ਅਸੀਂ ਯਤਨ ਇਹੀ ਕਰਦੇ ਹਾਂ ਵੀ ਪਿੰਡ ਹੀ ਬਹਿ ਕੇ ਨਿਬੇੜਿਆ ਜਾਵੇ, ਅਸੀਂ ਥਾਣੇ ਤੱਕ ਨਹੀਂ ਜਾਣਾ।
ਨਾ।
ਇਹਦੇ ਨਾਲ ਨਾਲ ਇੱਕ ਤਾਂ ਸਮਾਂ ਖਰਾਬ ਹੁੰਦਾ ਵੀ ਅਸੀਂ ਥਾਣੇ ਜਾਵਾਂਗੇ, ਸਾਰੇ ਬੰਦੇ, ਸਮਾਂ ਖਰਾਬ ਹੁੰਦਾ, ਦੂਜਾ ਪੈਸੇ ਵੀ ਲੱਗਦੇ। ਹਾਂਜੀ ਹਾਂਜੀ, ਅਤੇ ਇਹ ਦੋ ਗੱਲਾਂ ਅਸੀਂ ਮਤਲਬ ਦੱਸਦੇ ਹਾਂ ਵੀ ਅਸੀਂ ਥਾਣੇ ਨਹੀਂ ਜਾਣਾ ਚਾਹੁੰਦੇ ਵੀ ਜਾਏ, ਜੋ ਫੈਸਲਾ ਪਿੰਡ ਹੀ ਖਤਮ ਹੋ ਜਾਏ।
ਜੀ ਸਰ, ਕੱਚੇ ਕੋਠਿਆਂ ਗ੍ਰਾਂਟਾਂ ਵਿਸਿਆਂ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਇਹ ਅਸੀਂ ਟੋਟਲ ਜਿਹੜੇ ਆ 40 ਫਾਰਮ ਜਿਹੜੇ ਭਰੇ ਸੀਗੇ ਕੱਚੇ ਮਕਾਨਾਂ ਦੇ, ਅਸੀਂ ਫਿਲਹਾਲ ਉਹੀ ਭਰੇ ਸੀਗੇ ਜਿਹੜੇ ਮਤਲਬ ਜਾਇਜ਼ ਸੀਗੇ, ਕੋਈ ਨਜਾਇਜ਼ ਨਹੀਂ ਭਰਿਆ। ਮਤਲਬ ਵੀ ਉਹਨਾਂ ਸਾਂਝ ਵਾ, ਉਹਨਾਂ ਭਰ ਦਿਓ, ਉਹ ਮਤਲਬ ਸਾਡੇ ਨਾਲ ਨਹੀਂ ਗਾ। ਸਰਬਸੰਮਤੀ ਨਾਲ ਮੈਨੂੰ ਸਰਪੰਚ ਚੁਣਿਆ ਸੀ। ਜੋ ਜਾਇਜ਼ ਸੀਗੇ ਉਹਨਾਂ ਨੇ ਅਸੀਂ ਸਾਰਿਆਂ ਦੇ ਭਰੇ, ਅਤੇ ਉਹਨਾਂ 'ਚ ਸਾਨੂੰ ਅੱਠਾਂ ਜਾਣਿਆਂ ਦੇ ਜਿਹੜੇ ਆ ਉਹ ਆ ਗਏ ਆ। ਇਹ ਹੁਣ ਚੋਣ ਜਾਬਤਾ ਲੱਗ ਗਿਆ, ਉਹਦੇ ਕਰਕੇ ਕਿਸ਼ਤ ਖਲੋ ਗਈ ਆ। ਚੋਣ ਜਾਬਤੇ ਤੋਂ ਬਾਅਦ ਸਾਨੂੰ ਉਹਦੀ ਕਿਸ਼ਤ ਸਾਡੇ ਅੱਠਾਂ ਜਣਿਆਂ ਨੂੰ ਮਿਲ ਜੂਗੀ। ਆਉਣ ਵਾਲੇ ਸਮੇਂ ਵਿੱਚ ਸਾਨੂੰ ਯਕੀਨ ਦਿਵਾਇਆ ਗਿਆ ਵਾ ਸਰਕਾਰ ਵੱਲੋਂ ਵੀ ਬਾਕੀਆਂ ਦੇ ਵੀ ਮਿਲ ਜਾਣਗੇ।
ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਵੇ?
ਹਾਂਜੀ, ਇਹ ਕਹਿੰਦੇ ਇੱਦਾਂ ਹੀ ਵੀ ਹਾਂ ਨਜਾਇਜ਼ ਨਾਂ ਪੈਂਦੇ ਆ। ਅਸੀਂ ਆਪਣੇ ਪਿੰਡ ਦੇ ਵਿੱਚ ਜਿਹੜੇ ਕੰਮ ਕਰਨ ਨੂੰ ਚਾਹੁੰਦੇ ਸੀਗੇ, ਉਹਨਾਂ ਦੇ ਨਾਮ ਪਾ ਕੇ ਉਹਨਾਂ ਕੋਲ ਕੰਮ ਕਰਾਇਆ। ਅਸੀਂ ਆਪਣੇ ਪਿੰਡ ਦੇ ਵਿੱਚ ਗਰਾਊਂਡ 'ਚ ਮਿੱਟੀ ਪਾਉਣੀ ਸੀਗੀ, ਉਹਨਾਂ ਨੂੰ ਦਿਹਾੜੀ ਮਤਲਬ ਨਾਮ ਉਹਨਾਂ ਦੇ ਪਾ ਕੇ ਉਹਨਾਂ ਨੇ ਕੰਮ ਕੀਤਾ, ਉਹਨਾਂ ਦੇ ਖਾਤੇ ਵਿੱਚ ਪੈਸੇ ਗਏ। ਦੂਜਾ ਅਸੀਂ ਉਹਨਾਂ ਕੋਲ ਕੰਮ ਉਦੋਂ ਕਰਵਾਇਆ ਜਦੋਂ ਉਹਨਾਂ ਕੋਲ ਕੰਮ ਨਹੀਂ ਸੀਗਾ, ਜਦੋਂ ਉਹ ਫ੍ਰੀ ਸੀ। ਜਾਂ ਲੇਬਰ ਵਾਲਾ ਬੰਦਾ ਕਈ ਵਾਰੀ ਕੰਮ ਹੁੰਦਾ, ਕਈ ਵਾਰੀ ਬਿਲਕੁਲ ਸਾਰੇ ਵਿਹਲੇ ਹੋ ਜਾਂਦੇ। ਅਸੀਂ ਉਹਨਾਂ ਨੂੰ ਨਰੇਗਾ ਦਾ ਕੰਮ ਉਦੋਂ ਦਿੱਤਾ ਵੀ ਜਦੋਂ ਮਤਲਬ ਉਹ ਬਿਲਕੁਲ ਫ੍ਰੀ, ਉਹਨਾਂ ਕੰਮ ਨਹੀਂ ਹੈ, ਕਿਤੇ ਦਿਹਾੜੀ ਨਹੀਂ ਗਿਆ, ਉਦੋਂ ਉਹਨਾਂ ਨੂੰ ਆਖਿਆ ਵੀ ਤੁਸੀਂ ਇਹ ਕੰਮ ਕਰੋ।
ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਹਾਂਜੀ, ਕਾਫੀ ਪਿੰਡਾਂ ਵਿੱਚ ਧੜੇਬਾਜ਼ੀ ਹੁੰਦੀ ਆ। ਮਤਲਬ ਜਿਹੜਾ ਬੰਦਾ ਤਾਂ ਆਪਣਾ ਵਾ, ਜਿਹਨੇ ਵੋਟ ਪਾਈ ਹੁੰਦੀ ਆ, ਉਹਨੂੰ ਸੁੱਖ ਸਹੂਲਤਾਂ ਦੇ ਜਾਂਦੇ ਆ। ਉਹਨੂੰ ਹਾਲਾਂਕਿ ਲੋੜ ਨਹੀਂ ਵੀ ਹੁੰਦੀ ਤਾਂ ਵੀ ਉਹਨੂੰ ਦੇ ਦਿੱਤੀ ਜਾਂਦੀ ਆ, ਅਤੇ ਦੂਸਰੇ ਨੂੰ ਜਿਹਨੂੰ ਹੁੰਦੀ ਆ ਲੋੜ ਉਹਨੂੰ ਨਹੀਂ ਦਿੰਦੇ। ਪਰ ਇਹ ਆ ਵੀ ਸਾਡੇ ਪਿੰਡ ਵਿੱਚ ਪਹਿਲਾਂ ਤੋਂ ਹੀ, ਮੈਂ ਆਪਣੀ ਸਿਫਤ ਹੀ ਕਰੂੰਗਾ, ਮਾੜਾ ਨਹੀਂ ਕਹੂੰਗਾ, ਜੋ ਹੈ ਹੀ ਸਹੀ ਆ, ਵੀ ਸਾਡੇ ਪਿੰਡ ਵਿੱਚ ਪਹਿਲਾਂ ਤੋਂ ਇੱਦਾਂ ਹੀ ਆ ਵੀ ਜੇ ਮਾੜਾ ਬੰਦਾ ਵਾ ਤੇ ਉਹਦਾ ਸੋਚਿਆ ਜਾਂਦਾ, ਭਾਵੇਂ ਉਹਨੇ ਵੋਟ ਪਾਈ ਹੋਵੇ ਭਾਵੇਂ ਨਾ ਪਾਈ ਹੋਵੇ। ਅਤੇ ਹੁਣ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਚੱਲਦੇ ਰਹਾਂਗੇ ਵੀ
ਹਰ ਗਰੀਬ ਦੀ
ਜਿਹੜਾ ਬੰਦੇ ਨੂੰ ਜ਼ਰੂਰਤ ਵਾ, ਜਿਹੜਾ ਲੋੜਵੰਦ ਵਾ, ਉਹਨੂੰ ਹੀ ਦਿੱਤਾ ਜਾਵੇ। ਇਹ ਪੱਖਪਾਤ ਨਾ ਕੀਤਾ ਜਾਵੇ ਵੀ ਉਹਨੇ ਵੋਟ ਫਲਾਣੀ ਪਾਰਟੀ ਨੂੰ ਪਾਈ ਆ, ਜਾਂ ਮੈਂ ਸਰਪੰਚ ਬਣਿਆ ਮੈਨੂੰ ਨਹੀਂ ਪਾਈ, ਜਾਂ ਮੇਰਾ ਵਿਰੋਧੀ ਸੀ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ?
ਸਾਡਾ ਸਕੂਲ ਜਿਹੜਾ ਵਾ 8ਵੀਂ ਤੱਕ ਵਾ ਸਾਡੇ ਪਿੰਡ ਦੇ ਵਿੱਚ, ਤੇ ਸਾਡੇ ਪਿੰਡ ਬਹੁਤ ਹੀ ਵਧੀਆ ਸਟਾਫ, ਜੋ ਪਿੰਡ ਦੀ ਗ੍ਰਾਂਟ ਆਉਂਦੀ ਆ, ਸਕੂਲ ਨੂੰ ਅਲੱਗ ਗ੍ਰਾਂਟ ਆਉਂਦੀ, ਪਿੰਡ ਦੇ ਸਕੂਲ ਦੇ ਮਾਸਟਰਾਂ ਨੂੰ ਹੁੰਦੀ ਆ, ਟੀਚਰਾਂ ਨੂੰ ਹੁੰਦੀ ਆ, ਉਹ ਉਹਦੇ ਨਾਲੋਂ ਵੱਧ ਕੇ ਕੰਮ ਕਰਦੇ ਆ। ਹੁਣ ਸਾਡੇ ਇੱਕ ਕਮਰਾ ਬਣਿਆ ਬਹੁਤ ਵਧੀਆ ਸਕੂਲ ਦੇ ਵਿੱਚ, ਇੱਕ ਉਹਦੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀ। ਉਹਨਾਂ ਨੇ ਜੋ ਗ੍ਰਾਂਟ ਆਈ ਆ ਉਹਦੇ ਨਾਲ ਉਹਦੀ ਲੰਬਾਈ ਵੀ ਵੱਧ ਕੀਤੀ, ਜਿੰਨਾ ਉਹਦੀ ਲੰਬਾਈ ਦੀ ਗ੍ਰਾਂਟ ਆਈ ਉਹਦੇ ਨਾਲ ਉਹਦੀ ਲੰਬਾਈ ਵੱਧ, ਉਚਾਈ ਵੀ ਵੱਧ। ਮਤਲਬ ਇਹ ਨਹੀਂ ਉਹਨਾਂ ਕੀਤਾ ਮਟੀਰੀਅਲ ਹਲਕਾ ਪਾਤਾ, ਮਟੀਰੀਅਲ ਵੀ ਵਧੀਆ ਵਰਤਿਆ, ਸਭ ਕੁਝ ਵਧੀਆ ਵਰਤਿਆ। ਉਹਦੇ ਵਿੱਚੋਂ ਬਚਤ ਕਰਕੇ ਆਪ ਹੱਥੀਂ ਕੰਮ ਕਰਕੇ ਨਾਲ ਮਿਸਤਰੀਆਂ ਦੇ, ਮਜ਼ਦੂਰਾਂ ਦੇ, ਤੇ ਉਹਨੂੰ ਬਹੁਤ ਵਧੀਆ ਕੀਤਾ ਵਾ। ਮਤਲਬ ਸਾਡਾ ਸਕੂਲ ਦੇਖਣ ਵਾਲਾ ਪਿੰਡ ਦਾ, 8ਵੀਂ ਤੱਕ ਵਾ, ਸਾਡਾ ਪਿੰਡ ਛੋਟਾ ਹੀ ਹੈ ਭਾਵੇਂ, 8ਵੀਂ ਤੱਕ ਸਕੂਲ ਆ ਪਰ ਬਹੁਤ ਵਧੀਆ ਵਾ। ਸਾਡੇ ਲਾਗੇ ਤਿੰਨਾਂ ਚਵਾਂ ਪਿੰਡਾਂ ਵਿੱਚ ਸਾਡੇ ਸਕੂਲ ਨਾਲ ਦਾ ਸਕੂਲ ਨਹੀਂ ਹੈਗਾ।
ਜੀ ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇਹ ਮੈਂ ਪਹਿਲਾਂ ਹੀ ਦੱਸਿਆ ਵੀ ਕੰਮ ਤੇ ਬਹੁਤ ਸਾਰੇ ਪਿੰਡ ਸਾਡੇ ਵਿੱਚ ਹੋਣ ਵਾਲੇ ਆ, ਕੁਝ ਅਸੀਂ ਕਰਵਾਏ ਵੀ ਆ। ਤੇ ਇਹ ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ ਵਾਂ ਵੀ ਜਿਹੜੇ ਅਸੀਂ ਸੁੱਖ ਸਹੂਲਤਾਂ ਵੀ ਇੱਕ ਤਾਂ ਅਸੀਂ ਪਿੰਡ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੁੰਦੇ ਹਾਂ। ਉਹਦੇ ਨਾਲ ਇਹ ਹੁੰਦਾ ਵੀ ਜੇ ਚਾਰ ਚੁਫੇਰੇ ਲਾਈਟਾਂ ਲੱਗੀਆਂ ਹੋਣ, ਰਾਤ ਦਾ ਹਨੇਰਾ ਨਹੀਂ ਹੁੰਦਾ, ਚੋਰੀ ਦਾ ਡਰ ਘੱਟ ਜਾਂਦਾ ਹੈ। ਲਾਈਟ ਹੋਈ ਕਿਤੇ ਵੀ ਹਨੇਰਾ ਨਾ ਹੋਏ ਤਾਂ ਕੋਈ ਵੀ ਆਉਣ ਤੋਂ ਝੱਕਦਾ। ਉਹ ਲਾਈਟਾਂ ਦਾ ਕੰਮ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਦੂਜਾ ਸਾਡੇ ਪਿੰਡ ਪਾਰਕਿੰਗ ਦਾ ਜਿਹੜਾ ਵਾ ਉਹ ਸਾਡੇ ਕੋਲ ਜਗ੍ਹਾ ਹੈਗੀ ਆ, ਅਸੀਂ ਇੱਕ ਪਾਰਕ ਬਣਾਉਣੀ ਚਾਹਾਂਗੇ, ਉਹਦੇ ਵਿੱਚ ਹੀ ਓਪਨ ਜਿਮ ਬਣ ਜੂਗੀ ਪਾਰਕ ਦੇ ਵਿੱਚ ਹੀ। ਤੇ ਦੂਜਾ ਕੋਈ ਗਲੀਆਂ ਨਾਲੀਆਂ ਦੇ ਕੰਮ ਜਿਹੜੇ ਉਹ ਕਾਫੀ ਅਜੇ ਹੈਗੇ ਆ, ਉਹ ਵੀ ਕਰਨ ਵਾਲੇ ਆ। ਇੱਕ ਗਰਾਊਂਡ ਦਾ ਸਾਡੇ ਪਿੰਡ ਕੰਮ ਜਿਹੜਾ ਹੈਗਾ ਕਰਨ ਵਾਲਾ ਵੀ ਗਰਾਊਂਡ ਦਾ ਬਹੁਤ ਥੋੜ੍ਹਾ ਹੋਇਆ ਜੀ, ਮਤਲਬ ਹੋਇਆ ਹੈਗਾ ਥੋੜ੍ਹਾ ਹੋਇਆ ਵੀ ਸਟਾਰਟਿੰਗ ਹੋਇਆ ਹਿਸਾਬ ਨਾਲ। ਤੇ ਜਿਉਂ ਜਿਉਂ ਸਰਕਾਰ ਸਾਨੂੰ ਗ੍ਰਾਂਟ ਦਊਗੀ ਕੰਮ ਲਈ, ਤਿਉਂ ਤਿਉਂ ਅਸੀਂ ਕੰਮ ਕਰਾਈ ਜਾਵਾਂਗੇ। ਆਪਣੇ ਵੱਲੋਂ ਪੂਰੇ ਯਤਨ ਕਰਾਂਗੇ ਵੀ ਜੋ ਜੋ ਅਸੀਂ ਮੁੱਦੇ ਮਿਣੇ ਆ, ਜੋ ਅਸੀਂ ਮਿੱਥਿਆ ਕੰਮ ਵੀ ਉਹਨੂੰ ਅਸੀਂ ਸਿਰੇ ਚਾੜ੍ਹੀਏ। ਬਾਕੀ ਆਉਣ ਵਾਲੇ ਅਗਾੜੀ ਪੈਸਾ ਆਉਣ 'ਤੇ ਜਿੱਦਾਂ ਹੁੰਦਾ ਵਾ, ਜੋ ਸਾਨੂੰ ਗ੍ਰਾਂਟ ਆਉਂਦੀ ਉੱਦਾਂ ਹੀ ਕਰਾਂਗੇ।
ਜੀ। ਸੋ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਮੁੱਚੇ ਖਾਸ ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਬਾਕੀ ਇਹ ਵੀ ਮੈਂ ਇਕੱਲਾ ਸਰਪੰਚ ਨਹੀਂ, ਜਿੰਨੇ ਸਾਡੇ ਪਿੰਡ ਦੇ ਵੋਟਰ ਜਾਂ ਸਾਡੇ ਸਪੋਰਟਰ ਆ ਸਾਰੇ ਹੀ ਸਰਪੰਚ ਨੇ। ਹੈਂ, ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਦੀ ਸਹਿਮਤੀ ਨਾਲ ਪਿੰਡ ਦਾ ਵਿਕਾਸ ਕਰਾਂਗੇ ਤਾਂ ਕਿ ਪਿੰਡ ਨੂੰ ਵੱਖਰੀ ਦਿੱਖ ਦੇ ਸਕੇ। ਜੇ ਕੋਈ ਸਾਡੇ ਬਾਹਰੋਂ ਆਏ ਤਾਂ ਵਾਕਿਆ ਕਹੇ ਵੀ ਹਾਂ ਵੀ ਇਹ ਪਿੰਡ ਹੈ ਵਾ। ਹੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।